ਪੰਜਾਬ ਦੇ ਵਿੱਚ ਹੜਪੀੜਤਾ ਨੂੰ ਲੈ ਕੇ ਲਗਾਤਾਰ ਕਈ ਸੰਸਥਾਵਾਂ ਜਿਹੜੀਆਂ ਕਿ ਮਦਦ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਉੱਥੇ ਹੀ ਹੁਣ ਦੱਸਦੀ ਏ ਕਿ ਸਿੱਖ ਜਥੇਬੰਦੀਆਂ ਨੇ ਇੱਕ ਅਪੀਲ ਹੈ ਜਿਹੜੀ ਕਿ ਕੀਤੀ ਗਈ ਹੈ ਸ਼ਰਨਾ ਦਾ ਇੱਕ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਨੂੰ ਅੱਜ ਜਿਹੜਾ ਹੈ ਕਿ ਬਹੁਤ ਭਾਰੀ ਮਾਰ ਪਈ ਹੈ ਤੇ ਜਿਸ ਦੇ ਵਿੱਚ ਸਭ ਨੂੰ ਅੱਜ ਇਕੱਠੇ ਹੋਣ ਦੀ ਲੋੜ ਹੈ ਤੇ ਉੱਥੇ ਜਿਨ੍ਹਾਂ ਨੂੰ ਵੀ ਜਿਹੜੀ ਚੀਜ਼ ਦੀ ਲੋੜ ਹੈ ਉਸ ਨੂੰ ਇਕੱਤਰ ਕੀਤਾ ਜਾ ਰਿਹਾ ਹੈ ਤੇ ਉੱਥੇ ਹੀ ਅਸੀਂ ਪਹੁੰਚਾਉਣ ਦੀ ਜਿਹੜੀ ਕਿ ਜ਼ਰੂਰ ਕੋਸ਼ਿਸ਼ ਕਰ ਰਹੇ ਹਾਂ ਹੋਰ ਕੀ ਕੁਝ ਕਹਿਣਾ ਹੜਪੀੜਤਾਂ ਨੂੰ ਲੈ ਕੇ ਪਰਮਜੀਤ ਸਿੰਘ ਸ਼ਰਨਾ ਦਾ ਆਓ ਤੁਹਾਨੂੰ ਸੁਣਾਉਨੇ ਆਂ ਸਰਦਾਰ ਸੁਖਵੀਰ ਸਿੰਘ ਬਾਦਲ ਪ੍ਰਧਾਨ ਸ਼ੋਹਣ ਅਕਾਲੀ ਦਲ ਦਿੱਲੀ ਦੇ ਚਾਰ ਫੰਕਸ਼ਨ ਅਟਾਰਨ ਕਰਨ ਆਇਆ ਸਾਤ। ਉਹ ਅਸੀਂ ਸਮਝਿਆ ਕਿ ਉਹਨਾਂ ਦੀ ਬੜੀ ਮਿਹਰਬਾਨੀ ਹੈ ਕਿ ਇਹਨਾਂ ਹੜਾਂ ਦੇ ਵਿੱਚ ਜਿੱਥੇ ਉਹ ਦਿਨ ਰਾਤ ਜਾ ਕੇ ਕੰਮ ਕਰ ਰਿਹਾ ਉਹਦੇ باوجود ਜੋ ਦਿੱਲੀ ਦੀ ਸੰਗਤ ਨੂੰ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਮੈਂ ਦੋ ਤਰੀਕ ਨੂੰ ਆਵਾਂਗਾ ਉਹ ਆਏ। ਫਿਰ ਸਵੇਰੇ ਆ ਕੇ ਸ਼ਾਮ ਨੂੰ ਚਲੇ ਗਏ। ਇਸ ਦੌਰਾਨ ਹੜਾਂ ਦੇ ਬਾਬਤ ਗੱਲ ਕਰਦੇ ਆਏ। ਉਹਨਾਂ ਨੇ ਇਹ ਕਿਹਾ ਸੀ ਕਿ ਦਿੱਲੀ ਦੇ ਸਿੱਖਾਂ ਨੂੰ ਸਿੰਘ ਸਭਾਵਾਂ ਨੂੰ ਪੰਜਾਬ ਦੇ ਵਿੱਚ ਜੋ ਹੜਾ ਆਇਆ ਹੈ ਉਹਦੇ ਵਿੱਚ ਆਪਣੇ ਭਰਾਵਾਂ ਦੀ ਮਦਦ ਕਰਨੀ ਚਾਹੀਦੀ ਹੈ ਜਦ ਕੇ ਹਾਲੇ ਤੱਕ ਨਾ ਸਟੇਟ ਵੱਲੋਂ ਨਾ ਸੈਂਟਰ ਵੱਲੋਂ ਕੋਈ ਮਦਦ ਪੰਜਾਬ ਦੇ ਲੋਕਾਂ ਨੂੰ ਦਿੱਤੀ ਗਈ ਫਿਰ ਅਸੀਂ ਪੁੱਛਿਆ ਸੀ ਵੀ ਦੱਸੋ ਅਸੀਂ ਕਿਹੜੀ ਚੀਜ਼ ਭੇਜੀਏ ਤੇ ਉਹਨਾਂ ਨੇ ਕਿਹਾ ਸੀ ਕਿ ਸਾਨੂੰ ਤਰਪਾਲਾਂ ਦੇ ਔਰ ਮੱਛੇ ਦਾਣਾ ਦੀ موجودگی ਤਾ ਅਸੀਂ ਕੱਲ ਅਪੀਲ ਕੀਤੀ ਤਾਂ ਉੱਥੇ ਜਿਹੜੇ ਸੱਜਣ ਬੈਠੇ ਹੋਏ ਸਨ ਉਹਨਾਂ ਨੇ ਫੌਰਨ ਕਹਿਤਾ ਜੀ ਕਿ ਅਸੀਂ ਜਿਹੜੀ ਇਹ ਦੋਨੋਂ ਚੀਜ਼ਾਂ ਜਿਹੜੀਆਂ ਤੁਹਾਨੂੰ ਜੋ ਪਹੁੰਚਾ ਦੇਵਾਂਗੇ ਔਰ ਤਕਰੀਬਨ 4000 ਤਰਪਾਲਾਂ ਤੇ ਮੱਛਰ ਦਾਣੀ ਜਿਹੜੀ ਸੀ ਉਧੀਆਂ 4000 ਉਹ 4000 ਸਾਨੂੰ ਉਸੇ ਇਕੱਠੀਆਂ ਹੋ ਗਈਆਂ ਸਨ ਮੈਂ ਸਮੁੱਚੇ ਦਿੱਲੀ ਦੀਆਂ ਸਿੰਘ ਸੁਭਾਵਾਂ ਨੂੰ ਔਰ ਪੰਜਾਬੀਆਂ ਨੂੰ ਅਪੀਲ ਕਰਦਾ ਵਾਂ ਕਿ ਇਸ ਹੁੱਕੇ ਵਕਤ ਦੇ ਵਿੱਚ ਜਿਹੜੀ ਸ਼ੌਮਣੀ ਕਾਲੀਦਾਲ ਜਿਨੇ ਵੀ ਉਹਨਾਂ ਦੇ ਸਾਧਨਾਂ ਨੂੰ ਵਰਤ ਕੇ ਪੰਜਾਬ ਦੇ ਰਣਪੀੜਤਾ ਦੀ ਮਦਦ ਕਰ ਰਿਹਾ ਹੈ ਜਿਹੜਾ ਉਹਨਾਂ ਦਾ ਫਰਜ਼ ਹੈ ਅਸੀਂ ਵੀ ਆਪਣੇ ਫਰਜ਼ ਦੀ ਪਛਾਣ ਕਰਕੇ ਵੱਤਵਾਦ ਮੋਛਰਦਾਨੀਆਂ ਔਰ ਜੜੀਆਂ ਤਰਪਾਲਾਂ ਨੂੰ ਦਿੱਤੀਆਂ ਜਾਣ ਮੈਂ ਤੇਜਿੰਦਰ ਸਿੰਘ ਗੋਪਾ ਜਿਨ੍ਹਾਂ ਨੇ ਸਭ ਤੋਂ ਪਹਿਲੇ ਅਨਾਉਂਸ ਕੀਤਾ ਸੀ ਮੈਂ ਉਹਨਾਂ ਦੇ ਜਿਮੇ ਲਾਇਆ ਕਿ ਤੁਸੀਂ ਸਾਰੀਆਂ ਇਕੱਠੀਆਂ ਕਰਕੇ ਅਸੀਂ ਜਨੰਦਰ ਇੱਕ ਦੋ ਦਿਨਾਂ ਵਿੱਚ ਆ ਕੇ ਪਹੁੰਚਵਾ ਦਿਆਂਗੇ ਉਮੀਦ ਹੈ ਮੇਰੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਜੋ ਪ੍ਰਧਾਨ ਸਾਹਿਬ ਨਾਲ ਅਸੀਂ ਵਾਅਦਾ ਕੀਤਾ ਹੋਇਆ ਹੈਗਾ ਕਟੋ-ਕਟ 10-15 ਹਜ਼ਾਰ ਮੋਛਰਦਾਨੀ ਔਰ ਤਰਪਾਲਾਂ ਅਸੀਂ ਜਲੂ ਪਹੁੰਚਾਵਾਂਗੇ ਮੈਨੂੰ ਉਮੀਦ ਹੈ ਕਿ ਤੁਸੀਂ ਆਪਣਾ ਪੂਰਾ ਸਹਿਯੋਗ ਸਾਨੂੰ ਦਿਓਗੇ ਔਰ ਅਸੀਂ ਜਾ ਕੇ ਆਪਣਾ ਜਿਹੜਾ ਸ਼ੋਮਣੀ ਕਾਲੀ ਦਲ ਸੰਘਰਸ਼ ਕਰ ਰਿਹਾ ਹੈ ਹੜਾ ਪੜਤਾ ਹੜਪੜਤਾ ਨਾਲ ਉਸ ਨੂੰ ਪੂਰਾ ਕਰੋਗੇ ਕਿ ਜਿਹੜੀ ਚੀਜ਼ ਹੈਗੀ ਇਹ ਸਾਨੂੰ ਪੰਜਾਬ ਪਹੁੰਚਾਣੀ ਚਾਹੀਦੀ